ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਅਸੀਂ ਵੀ ਘੈਂਟ ਹਾਂ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਵੀ ਜਿਹਨੂੰ ਮੈਂ ਤੁਹਾਨੂੰ ਦੱਸਿਆ ਸੀ ਬਿਨਾਂ ਆਪਾਂ ਨੀਚੇ ਦੇ ਕੁਛ ਪਾਏ ਹਨਾ, Bra ਵਗੈਰਾ ਹਨਾ, ਤਾਂ ਆਪਾਂ ਉਹਦੀ ਫਿਟਿੰਗ ਕਿਵੇਂ ਘੈਂਟ ਲਿਆ ਸਕਦੇ ਹਾਂ। ਮੈਂ ਸੋਚਿਆ ਸੀਗਾ ਮੈਂ ਇਕੱਲੀ ਕਟਿੰਗ ਕਟਿੰਗ ਹੀ ਪਾਉਂਗੀ, ਪਰ ਭੈਣਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਹਨਾਂ ਦੇ ਕਮੈਂਟ ਆਏ ਹਨਾ, ਤਾਂ ਕਰਕੇ ਫਿਰ ਉਹਨਾਂ ਦੀ ਡਿਮਾਂਡ ਤੇ ਮੈਂ ਸਟਿਚਿੰਗ ਦੀ ਵੀਡੀਓ ਪਾਉਣ ਲੱਗੀ ਹਾਂ। ਜਿਹੜੀਆਂ ਜਿਹੜੀਆਂ ਭੈਣਾਂ ਨੇ ਕਟਿੰਗ ਦੇਖੀ ਆ ਤਾਂ ਉਹ ਤੁਸੀਂ ਸਟਿਚਿੰਗ ਜ਼ਰੂਰ ਦੇਖੋ, ਤੇ ਜਿਹੜਿਆਂ ਨੇ ਸਟਿਚਿੰਗ ਸਿਰਫ ਨਵੇਂ ਆਏ ਹੋ, ਤੁਸੀਂ ਸਿਰਫ ਸਟਿਚਿੰਗ ਹੀ ਦੇਖ ਰਹੇ ਹੋ ਹਨਾ, ਤਾਂ ਉਹ ਜਾ ਕੇ ਕਟਿੰਗ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਇਹਦੀ ਆਪਾਂ ਫਿਟਿੰਗ ਕਿੱਦਾਂ ਦੀ ਲੈ ਕੇ ਆਂਦੀ ਹੈ ਹਨਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਤੇ ਜੇ ਕੁਝ ਸਮਝ ਨਾ ਆਇਆ ਹੋਇਆ ਹਨਾ ਤਾਂ ਤੁਸੀਂ ਫਿਰ ਮੈਨੂੰ ਕਮੈਂਟ ਕਰ ਸਕਦੇ ਹੋ। ਓਕੇ ਜੀ, ਧੰਨਵਾਦ ਸਰ।
ਆਹ ਦੇਖੋ, ਕਟਿੰਗ ਆਪਣੀ ਕਮੀਜ਼ ਦੀ ਹੋ ਗਈ ਸੀ, ਗਲਾ ਮੈਂ ਅਟੈਚ ਕਰ ਲਿਆ। ਹੁਣ ਆਪਾਂ ਚੱਲਾਂਗੇ ਮਸ਼ੀਨ ਦੇ ਉੱਪਰ। ਆ ਇੱਕ ਵਾਰ ਬਾਂਹ ਦੇਖ ਲਵੋ ਤੁਸੀਂ। ਜਿਵੇਂ ਹੁਣ ਆਹ ਦੇਖੋ ਕਮੀਜ਼ ਆਪਣਾ ਹਨਾ ਪ੍ਰਿੰਟਡ ਸੀਗਾ, ਆਪਾਂ ਬਾਂਹ ਲਾਹੀ ਹੈ। ਨਾਲੋਂ ਜਿਹੜਾ ਕੱਪੜਾ ਲਿਆ ਸੀ, ਜੇ ਤਾਂ ਹੁਣ ਆਲ ਓਵਰ ਹੋਵੇ ਫਿਰ ਤਾਂ ਉਹਦਾ ਆਪਾਂ ਪੌਂਚਾ ਪਾ ਦਿੰਦੇ ਆ। ਇਹ ਆਪਾਂ ਲਾਹਾਂਗੇ ਇਹਦੀ ਬਾਂਹ। ਤੇ ਹੁਣ ਆਪਾਂ ਇਹਦਾ ਕੀ ਕਰਨਾ, ਇਹਦੇ ਨਾਲ ਕਾਫੀ ਡਾਊਟ ਸੀ ਭੈਣਾਂ ਦੇ। ਇਹਨੂੰ ਆਪਾਂ ਕੀ ਕਰਨਾ, ਐਦਾਂ ਹੀ ਰੱਖ ਕੇ ਇਹਨੂੰ ਐ ਕਰਕੇ ਜੋੜ ਲਾ ਲਵਾਂਗੇ। ਜੇ ਤਾਂ ਹੁਣ ਬਾਰਡਰ ਨਾ ਹੋਵੇ ਫਿਰ ਤਾਂ ਆਪਾਂ ਇੱਕ ਜੋੜ ਪਾ ਸਕਦੇ ਹਾਂ ਬਾਂਹ ਦੇ ਵਿੱਚ ਹਨਾ। ਇਹਦੇ ਵਿੱਚ ਬਾਰਡਰ ਆ ਤਾਂ ਕਰਕੇ ਆਪਾਂ ਜੋੜ ਲਾਵਾਂਗੇ। ਇੱਕ ਤਾਂ ਆਪਾਂ ਇੱਥੇ ਸੀਨ ਲਾਵਾਂਗੇ, ਇੱਕ ਆਪਾਂ ਇੱਥੇ ਸੀਨ ਲਾਵਾਂਗੇ ਦੋਨੇ ਪੱਲਿਆਂ ਤੇ। ਫਿਰ ਉਸ ਤੋਂ ਬਾਅਦ ਉਹਦੀ ਆਪਾਂ ਕਟਿੰਗ ਕਿਵੇਂ ਕਰਨੀ ਆ ਉਹ ਤੁਹਾਨੂੰ ਮੈਂ ਦੱਸਣ ਲੱਗੀ। ਪਹਿਲਾਂ ਬਾਂਹ ਦਾ ਹੀ ਜੋੜ ਲਾ ਕੇ ਇਹਦਾ ਹੀ ਨਿਬੇੜਾਂਗੇ ਆਪਾਂ ਕੰਮ, ਪ੍ਰਿੰਟ ਨਾਲ ਪ੍ਰਿੰਟ ਮਿਲਾ ਕੇ। ਤੁਸੀਂ ਸਿਰਫ ਮਸ਼ੀਨ ਦੇ ਪੈਰ ਵੱਲ ਦੇਖਣਾ, ਮੇਰੇ ਪੈਰ ਵੱਲ ਨਹੀਂ ਦੇਖਣਾ। ਦੋਨੇ ਪਾਸੇ ਸੀਨਾ ਲਾ ਲਵੋ। ਇਹ ਮਸ਼ੀਨ ਮੈਂ ਨਵੀਂ ਲੈ ਕੇ ਆਂਦੀ ਆ, ਪੂਰੇ ਪੰਜਾਹ ਹਜ਼ਾਰ ਦੀ। ਕਿਸੇ ਵੀ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਜੋੜ ਲੱਗ ਗਏ ਸੀ, ਇੱਧਰ ਵੀ ਜੋੜ ਲੱਗ ਗਿਆ ਸੀ, ਇੱਧਰ ਵੀ ਆ ਦੇਖੋ ਧਿਆਨ ਨਾਲ ਐਦਾਂ ਜੋੜ ਲੱਗ ਗਿਆ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਣੀ ਆਹ ਵਾਲੀ ਬੰਦ ਆ ਨਾ, ਇੱਥੋਂ ਆਪਾਂ ਹਲਕੀ ਹਲਕੀ ਕਟਿੰਗ ਕਰ ਦੇਣੀ ਆ। ਹੋ ਗਿਆ। ਹੂੰ ਇਹਦੀ ਆਪਾਂ ਕਟਿੰਗ ਕਰਕੇ ਇਹਨੂੰ ਆਪਾਂ ਏਦਾਂ ਕਰ ਲੈਣਾ, ਮਤਲਬ ਕਿ ਦੋਨੇ ਪਾਸੇ ਜੋੜ ਆ ਜਾਣਾ, ਇੱਧਰ ਵੀ ਇੱਧਰ ਵੀ, ਠੀਕ ਹੈ। ਜੇ ਤੁਹਾਡੇ ਕੋਲ ਪ੍ਰੈਸ ਹੈਗੀ ਤੁਸੀਂ ਇੱਥੇ ਪ੍ਰੈਸ ਮਾਰ ਸਕਦੇ ਹੋ, ਨਹੀਂ ਪ੍ਰੈਸ ਹੈਗੀ ਤਾਂ ਤੁਸੀਂ ਇਦਾਂ ਹੀ ਜਿਹੜੇ ਆਪਾਂ ਵੱਡੇ ਵੱਡੇ ਨਹੁੰ ਰੱਖੇ ਹੁੰਦੇ ਆ ਉਹ ਮਾਰ ਲਓ ਇਹਦੇ ਉੱਪਰ।
ਪੂਰੀ ਚੰਗੀ ਤਰ੍ਹਾਂ ਵਿਛਾ ਕੇ ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਆਪਣੇ ਕਸਟਮਰ ਦਾ ਮੋਢਾ ਹੈਗਾ ਸਾਢੇ ਨੌ ਇੰਚ, ਠੀਕ ਹੈ, ਸਾਢੇ ਨੌ ਇੰਚ ਆਪਾਂ ਕਿੰਨਾ ਰੱਖਣਾ, ਆਪਾਂ ਨੌ ਇੰਚ ਰੱਖਣਾ ਇੱਥੋਂ। ਤਾਂ ਉਸ ਤੋਂ ਬਾਅਦ ਕਾਟ ਤੁਹਾਡੀ ਮਰਜ਼ੀ ਆ, ਤੁਸੀਂ ਦੋ, ਵੈਸੇ ਦੋ ਦੀ ਤਾਂ ਪੈਂਦੀ ਹੋਈ ਨਹੀਂ, ਜ਼ਿਆਦਾਤਰ ਢਾਈ ਦੀ ਜਾਂ ਤਿੰਨ ਦੀ ਪੈਂਦੀ ਹੈ, ਮੈਂ ਪਾਉਂਗੀ ਤਿੰਨ ਦੀ, ਠੀਕ ਹੈ। ਤਿੰਨ ਦੀ ਕਾਟ ਪਾ ਕੇ ਹੁਣ ਮੈਂ ਤੁਹਾਨੂੰ ਕਲੀਅਰ ਕਰ ਹੀ ਦੇਵਾਂ। ਜਿਵੇਂ ਹੁਣ ਆਪਣਾ ਮੋਢਾ ਨੌ ਰੱਖਿਆ ਸੀਗਾ, ਇੱਥੋਂ ਮੈਂ ਰੱਖੂੰਗੀ ਸਾਢੇ ਤਿੰਨ ਇੰਚ, ਬੰਦ ਵਾਲੇ ਪਾਸਿਓਂ ਸਾਢੇ ਤਿੰਨ ਇੰਚ ਆਪਾਂ ਰੱਖ ਕੇ ਇਹਨੂੰ ਇਹਦੇ ਨਾਲ ਆਪਾਂ ਐਂ ਕਰਕੇ ਗਲਾਈ ਦੇ ਦੇਣੀ ਹੁੰਦੀ ਆ, ਠੀਕ ਹੈ। ਤੇ ਹੁਣ ਆ ਜਾਓ ਆਪਾਂ ਇੱਧਰ ਮੂਹਰੀ ਤੇ। ਜਿਹੜੀ ਮੂਹਰੀ ਹੁੰਦੀ ਆ, ਦੇਖੋ ਹੁਣ ਆਪਣੇ ਇੱਥੇ ਡਿਜ਼ਾਈਨ ਬਣਿਆ ਹੋਇਆ, ਠੀਕ ਹੈ, ਦੋਨੇ ਡਿਜ਼ਾਈਨਾਂ ਨੂੰ ਸੇਮ ਰੱਖ ਲੈਣਾ। ਮੂਹਰੀ ਜਿੰਨੀ ਤੁਹਾਡੇ ਕਸਟਮਰ ਦੀ ਹੈਗੀ ਆ, ਜਿੰਨੇ ਤੁਹਾਡੇ ਕਸਟਮਰ ਦੀ ਹੈਗੀ ਆ ਓਨੀ ਰੱਖ ਕੇ ਉਹ ਤੋਂ ਦੋ ਇੰਚ ਐਕਸਟਰਾ ਰੱਖ ਕੇ ਆਪਾਂ ਕਟਿੰਗ ਕਰ ਦੋ। ਜਿਵੇਂ ਹੁਣ ਮੇਰੇ ਕਸਟਮਰ ਦੀ ਹੈਗੀ ਆ ਪੰਜ ਇੰਚ, ਕਿਉਂਕਿ ਇਹ ਵੀਹ ਬਾਈ ਇੰਚ ਰਹੀ ਹੈ ਬਾਂਹ ਉਹਨਾਂ ਦੀ, ਤਾਂ ਮੈਂ ਰੱਖੂੰਗੀ ਸਾਢੇ ਕੁ ਸੱਤ ਇੰਚ। ਸਾਢੇ ਸੱਤ ਇੰਚ ਰੱਖ ਕੇ ਜੇ ਤਾਂ ਆਪਣੇ ਕੋਲ ਕੋਈ ਫੱਟੀ ਵਗੈਰਾ ਹੈਗੀ ਹੈ ਤਾਂ ਮੈਂ ਕਰਕੇ ਲਾ ਲਓ, ਤੇ ਨਹੀਂ ਹੈਗੀ ਤਾਂ ਫਿਰ ਐਡਾ ਕੋਈ ਖਾਸ ਚੱਕਰ ਵੀ ਨਹੀਂ ਹੁੰਦਾ। ਤਾਂ ਹੁਣ ਇਹਦੀ ਆਪਾਂ ਏਦਾਂ ਕਰਕੇ ਕਟਿੰਗ ਕਰ ਦਵੋ, ਠੀਕ ਹੈ ਜੀ। ਜਿਹੜੀ ਪ੍ਰਿੰਟ ਮਤਲਬ ਕਿ ਮੈਚਿੰਗ ਸੂਟ ਦੀ ਬਾਂਹ ਹੁੰਦੀ ਹੈ ਨਾ, ਉਹ ਹਮੇਸ਼ਾ ਏਦਾਂ ਹੀ ਕੱਟੀ ਜਾਂਦੀ ਹੈ, ਜਿਹਦਾ ਫਰੰਟ ਤੇ ਬਾਰਡਰ ਹੋਵੇ। ਜਿਹਦਾ ਬਾਰਡਰ ਨਾ ਹੋਵੇ ਉਹਦੇ ਵਿੱਚ ਆਪਾਂ ਸਿੰਗਲ ਜੋੜ ਪਾ ਸਕਦੇ ਹੁੰਦੇ, ਆਹ ਵਾਲੀ ਚੀਜ਼ ਤੇ ਬੈਕ ਤੇ ਆ ਜਾਂਦਾ ਉਹ, ਠੀਕ ਹੈ। ਤੇ ਜਿਹਦਾ ਬਾਰਡਰ ਹੁੰਦਾ ਉਹਦੇ ਵਿੱਚ ਦੋ ਜੋੜ ਪੈਣੇ ਹੀ ਪੈਣੇ ਹੁੰਦੇ ਆ, ਇੱਧਰ ਵੀ ਆ ਗਿਆ ਤੇ ਇੱਧਰ ਵੀ ਆ ਗਿਆ। ਓਕੇ, ਜਿਹੜਾ ਆਪਾਂ ਜੋੜ ਲਾਇਆ ਸੀ ਉਹਦੇ ਤੇ ਆਪਾਂ ਸੀਨ ਲਾਵਾਂਗੇ। ਇਹ ਪੱਕੀ ਸੀਨ ਮੈਂ ਲਾਉਣੀ ਹੀ ਲਾਉਣੀ ਹੁੰਦੀ ਆ। ਪਤਾ ਨਾ ਮੇਰੀ ਆਹ ਮਸ਼ੀਨ ਨੂੰ ਪਤਾ ਨਹੀਂ ਕੀ ਹੋਇਆ ਲੱਗਾ ਜੀ। ਪਹਿਲਾਂ ਆਪਾਂ ਬਾਂਹ ਤਿਆਰ ਕਰਾਂਗੇ, ਫਿਰ ਉਸ ਤੋਂ ਬਾਅਦ ਗਲਾ ਵਗੈਰਾ ਜੜਾਂਗੇ। ਕੱਟੀ ਦੇਖੋ ਹੁਣ ਆਪਾਂ ਕੀ ਕੀਤਾ, ਗਲੇ ਦਾ ਵਿਚਾਲਾ ਕਰਕੇ ਇੱਥੇ ਥੋੜਾ ਹਨੇਰਾ ਪੈ ਰਿਹਾ ਤਾਂ ਕਰਕੇ ਮੈਂ ਪਿੰਕ ਪਿੰਕ ਕਲਰ ਦਾ ਚਾਕ ਘਸਾ ਲਿਆ। ਗਲੇ ਦਾ ਵਿਚਾਲਾ ਕਰਕੇ ਆਪਾਂ ਰੱਖ ਲਿਆ ਤੇ ਇਹਦਾ ਵੀ ਆਪਾਂ ਸੇਮ ਉਵੇਂ। ਅੱਜ ਮੈਂ ਤੁਹਾਨੂੰ ਨਵੇਂ ਤਰੀਕੇ ਨਾਲ ਗਲਾ ਲਾਉਣਾ ਦੱਸੂਗੀ। ਮੈਨੂੰ ਲੱਗਦਾ ਨਹੀਂ ਵੀ ਇਹ ਤੁਸੀਂ ਪਹਿਲਾਂ ਦੇਖਿਆ ਹੋਊਗਾ ਕਿਤੇ ਗਲਾ ਲੱਗਿਆ। ਸੀਨ ਤੁਸੀਂ ਮੋਟੀ ਕਰ ਲਵੋ, ਵਿਚਾਲਾ ਕਰਕੇ ਜਦੋਂ ਆਪਾਂ ਗਲਾ ਲਾਉਣੇ ਆ ਨਾ, ਉਦੋਂ ਪਹਿਲਾਂ ਸੈਂਟਰ ਵਾਲੀ ਸੀਨ ਲਾਇਆ ਕਰੋ। ਸੂਈ ਆਪਾਂ ਵਿੱਚ ਹੀ ਰੱਖਣੀ ਆ। ਜਿਹੜੀ ਆਪਾਂ ਸੀਨ ਲਾਉਣੀ ਹੁੰਦੀ ਆ ਨਾ, ਕਈ ਭੈਣਾਂ ਮੈਨੂੰ ਪੁੱਛਦੀਆਂ ਸੀਗੀਆਂ ਵੀ ਤੁਸੀਂ ਬੁਕਰਮ ਦੇ ਉੱਪਰ ਸੀਨ ਲਾਉਣੇ ਹੋ। ਨਹੀਂ ਜੀ, ਆਪਾਂ ਬਿਲਕੁਲ ਨਾਲ ਨਾਲ ਸੀਨ ਲਾਉਣੀ ਆ। ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦੂੰਗੀ।
ਆਪਾਂ ਬੁਕਰਮ ਦੇ ਉੱਪਰ ਨਹੀਂ ਲਾਉਣੀ, ਬੁਕਰਮ ਦੇ ਨਾਲ ਨਾਲ ਸੀਨ ਲਾਉਣੀ ਆ। ਇੱਥੋਂ ਕੱਢ ਕੇ ਫਿਰ ਆਪਾਂ ਦੂਜੇ ਪਾਸੇ ਧਰਾਂਗੇ। ਜਦੋਂ ਆਪਾਂ ਸੀਨ ਮੋੜਨੀ ਹੁੰਦੀ ਹੈ ਨਾ, ਉਦੋਂ ਸੂਈ ਵਿੱਚ ਹੀ ਰੱਖਿਆ ਕਰੋ, ਬਾਹਰ ਨਾ ਕੱਢਿਆ ਕਰੋ। ਜਦੋਂ ਆਪਾਂ ਸੂਈ ਬਾਹਰ ਕੱਢ ਦਿੰਦੇ ਆ, ਉਦੋਂ ਫਿਰ ਉਹ ਚੀਜ਼ ਨਹੀਂ ਬਣਦੀ। ਹੁਣ ਆ ਮੇਰੀ ਮਸ਼ੀਨ ਦੇ ਪੈਰ ਨੂੰ ਮੈਨੂੰ ਲੱਗਦਾ ਬੁਖਾਰ ਹੋ ਗਿਆ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਬਸ ਇਹਦੀ ਆਪਾਂ ਕਟਿੰਗ ਕਰ ਲੈਣੀ ਆ। ਕਟਿੰਗ ਕਰਕੇ ਕਟਿੰਗ ਆਪਾਂ ਕਰਕੇ ਇਹਦੇ ਵਿੱਚ ਕੀ ਕਰਨਾ, ਆਪਾਂ ਕੱਟ ਪਾ ਲੈਣਾ, ਠੀਕ ਹੈ। ਕੱਟ ਪਾ ਕੇ ਉਸ ਤੋਂ ਬਾਅਦ ਆਪਾਂ ਸਿੱਧੀ ਸੀਨ ਲਾਉਂਦੇ ਹੁੰਦੇ ਸੀ ਨਾ, ਇਹ 'ਚ ਆਪਾਂ ਉਹ ਨਹੀਂ ਲਾਉਣੀ। ਇਹਦੇ 'ਚ ਆਪਾਂ ਕੀ ਕਰਨਾ, ਇਹਨੂੰ ਇਦਾਂ ਇਧਰਲੇ ਪਾਸੇ ਰੱਖ ਕੇ ਇਹਨੂੰ ਐਂ ਫੋਲਡ ਕਰਕੇ, ਠੀਕ ਹੈ, ਇੱਥੇ ਆਪਾਂ ਕੱਚੀ ਸੀਨ, ਕੱਚੀ ਵੀ ਨਹੀਂ ਕਹਿ ਸਕਦੇ ਇਹਨੂੰ, ਬਰੀਕ ਬਖਾ ਕਰਕੇ ਸੀਨ ਲਾ ਲੈਣੀ ਆ। ਆ ਦੇਖੋ, ਕਟਿੰਗ ਆਪਾਂ ਕਰਕੇ ਜਿਹੜੀ ਆਹ ਚੀਜ਼ ਹੁੰਦੀ ਹੈ, ਇਹਨੂੰ ਆਪਾਂ ਇਦਾਂ ਐ ਰੱਖ ਕੇ ਇੱਥੇ ਆਪਾਂ ਬਰੀਕ ਬਰੀਕ ਸੀਨ ਲਾਵਾਂਗੇ। ਇਹ ਸੀਨ ਲਾਉਣ ਦਾ ਕਾਰਨ ਕੀ ਹੈਗਾ, ਉਹ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸੂੰਗੀ ਵੀ ਇਹ ਸੀਨ ਮੈਂ ਕਿਉਂ ਲਾਈ ਆ। ਇਹਨੂੰ ਇਦਾਂ ਕਰ ਕਰਕੇ ਆਪਾਂ ਗਲੇ ਦੇ ਬੁਕਰਮ ਦੇ ਉੱਪਰ ਸੀਨ ਲਾਵਾਂਗੇ ਆਪਾਂ, ਠੀਕ ਹੈ। ਉਹਦੀ ਮੈਂ ਇੱਕ ਫੋਟੋ ਜਾਂ ਹੋ ਸਕਿਆ ਤਾਂ ਮੈਂ ਵੀਡੀਓ ਲਾਉਂਗੀ ਵੀ ਇਹ ਮੈਂ ਸੀਨ ਕਿਉਂ ਲਾਉਣੀ ਆ, ਕੀ ਕਾਰਨ ਸੀ ਇਹਦਾ। ਵਿੱਚ ਸਾਡੀ ਮਸ਼ੀਨ ਖੜ ਗਈ, ਫਿਰ ਅਸੀਂ ਮਸਾਂ ਮਸ਼ੀਨ ਲੋਡ ਕੀਤੀ, ਤਾਂ ਕਰਕੇ ਸਾਡੀ ਵੀਡੀਓ ਹੋ ਗਈ ਲੇਟ। ਹੁਣ ਆਪਾਂ ਇਹਨੂੰ ਉਵੇਂ ਨਾਰਮਲੀ ਬਸ ਇਹਦੇ ਉੱਪਰ ਇੱਥੇ ਧਰ ਕੇ ਸੀਨ ਲਾ ਦਾਂਗੇ, ਕੱਚੀ ਸੀਨ ਲਾਵਾਂਗੇ ਵੀ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਗਲਾ ਟਿਕਿਆ ਰਹੇ। ਜਿਹੜੀਆਂ ਜਿਹੜੀਆਂ ਭੈਣਾਂ ਨੇ ਕਟਿੰਗ ਦੀ ਵੀਡੀਓ ਦੇਖੀ ਆ ਨਾ, ਉਹ ਸਟਿਚਿੰਗ ਉਹਨਾਂ ਨੂੰ ਸ਼ਾਇਦ ਸਮਝ ਸੌਖੀ ਆ ਜਾਣੀ ਆ, ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਏ ਆ, ਸਿਰਫ ਸਟਿਚਿੰਗ ਹੀ ਦੇਖ ਰਹੇ ਆ, ਉਹ ਪਹਿਲਾਂ ਤੁਸੀਂ ਕਟਿੰਗ ਦੇਖੋ ਵੀ ਇਹਦੀ ਆਪਾਂ ਕਟਿੰਗ ਕਿਵੇਂ ਕੀਤੀ ਆ, ਫਿਰ ਉਸ ਤੋਂ ਬਾਅਦ ਸਟਿਚਿੰਗ ਦੇਖਿਓ।
ਹੁਣ ਆਪਣਾ ਬੈਕ ਵਾਲਾ ਫਰੰਟ ਵਾਲਾ ਗਲਾ ਹੋ ਗਿਆ, ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਾਂਗੇ।
ਆਪਾਂ ਬੈਕ ਵਾਲਾ ਗਲੇ ਦੀ ਕਟਿੰਗ ਕਰਨ ਲੱਗੇ ਆ। ਜਿਵੇਂ ਕਿ ਹੁਣ ਆਪਾਂ ਰੱਖ ਦਿੰਦੇ ਹਾਂ ਢਾਈ ਇੰਚ, ਹਨਾ, ਉਹ ਢਾਈ ਰੱਖਿਆ ਸੀਗਾ। ਤੇ ਇਹਦੀ ਜਿਹੜੀ ਲੰਬਾਈ ਹੁੰਦੀ ਆ ਉਹ ਤੁਸੀਂ ਦੇਖੋ ਕਸਟਮਰ ਦੀ, ਹਨਾ, ਉਹਦੇ ਹਿਸਾਬ ਨਾਲ ਆਪਾਂ ਕਿੰਨੀ ਚਾਹੀਦੀ ਹੈ। ਮੇਰੇ ਕਸਟਮਰ ਨੂੰ ਚਾਹੀਦੀ ਹੈ ਛੇ ਇੰਚ, ਪੌਣੇ ਛੇ ਇੰਚ, ਤਾਂ ਮੈਂ ਛੇ ਹੀ ਲੈਤਾ। ਤਾਂ ਇੱਕ ਡੱਬਾ ਬਣਾ ਕੇ ਉਸ ਤੋਂ ਬਾਅਦ ਆਪਾਂ ਅੱਧੇ ਇੰਚ ਹੀ ਲਾ ਲਓ, ਚਾਹੇ ਤੁਸੀਂ ਚਾਹੇ ਘੱਟ ਲਾ ਲਓ ਉਹਨੂੰ, ਹਨਾ, ਚਾਹੇ ਕੁਛ ਪੁਆਇੰਟ ਲਾ ਲਓ, ਤਾਂ ਉਹਦੀ ਕਟਿੰਗ ਕਰ ਲਓ ਆਪਾਂ। ਦੇਖੋ ਜੋੜ ਲਾਉਣਾ, ਇੱਕ ਦਾ ਮੂੰਹ ਇੱਧਰ ਨੂੰ ਹੋਣਾ ਚਾਹੀਦਾ, ਇੱਕ ਦਾ ਉੱਧਰ ਨੂੰ ਹੋਣਾ ਚਾਹੀਦਾ, ਹਨਾ।
ਕਟਿੰਗ ਇਹਦੀ
ਮੈਂ ਆਪਾਂ ਇਦਾਂ ਧਰ ਕੇ ਤੇ ਸੀਨ ਲਾ ਦੇਵਾਂਗੇ। ਰੇਵਲੀਰ ਲਾਉਣ ਦੇ ਦੋ ਤਰੀਕੇ ਹੁੰਦੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇੱਕ ਸਿੰਗਲ ਲੱਗਦੀ ਹੈ, ਇੱਕ ਡਬਲ ਲੱਗਦੀ ਹੈ। ਸਿੰਗਲ ਆਪਾਂ ਲਾਈ ਸੀ ਉਸ ਦਿਨ, ਹੁਣ ਇਹਦੇ ਤੇ ਆਪਾਂ ਡਬਲ ਹੀ ਲਾਵਾਂਗੇ। ਡਬਲ ਇਹਨੂੰ ਤੁਸੀਂ ਨੂੰ ਖਿੱਚ ਕੇ ਲਾਉਣ ਦੀ ਲੋੜ ਨਹੀਂ ਹੁੰਦੀ, ਨਾਰਮਲੀ ਤੁਸੀਂ ਲਾ ਸਕਦੇ ਹੋ। ਹਾਂਜੀ, ਹੁਣ ਦੇਖੋ, ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣ ਲੱਗੇ ਹਾਂ ਨਾ। ਆਪਾਂ ਉਹਨਾਂ ਦੀ ਬ੍ਰੈਸਟ ਦੇ ਹਿਸਾਬ ਨਾਲ ਪਲੇਟ ਡੂੰਘੀ ਪਾਉਣੀ ਹੁੰਦੀ ਹੈ, ਜਿਵੇਂ ਕਿ ਅੱਧਾ ਇੰਚ ਇੱਧਰ ਹੋ ਗਈ, ਅੱਧਾ ਇੱਧਰ ਹੋ ਗਈ। ਹੁਣ ਤੁਸੀਂ ਦੇਖੋ ਵੀ ਆਪਾਂ ਪਲੇਟ ਕਿਵੇਂ ਪਾਵਾਂਗੇ। ਸੀਨ ਬਰੀਕ ਕਰ ਲਓ। ਇਹ ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਹੈ ਨਾ, ਇਹ ਆਪਾਂ ਬਸ ਇਦਾਂ ਹੀ ਪਾਉਣੀ ਹੁੰਦੀ ਹੈ ਵੀ ਬੰਦੇ ਦਾ ਨਾ ਆਪਾਂ ਜਦੋਂ ਨਾਪ ਲੈਂਦੇ ਆ ਨਾ, ਉਹਦੇ ਹਿਸਾਬ ਨਾਲ ਥੋੜਾ ਆਈਡੀਆ ਹੋ ਜਾਂਦਾ। ਮੰਨ ਲਾ ਵੀ ਕਿਸੇ ਦੀ ਤਾਂ ਥੋੜੀ ਜਿਹੀ ਅੱਧੇ ਕੁ ਇੰਚ 'ਚ ਹੀ ਪੈਂਦੀ ਹੈ, ਕਿਸੇ ਦੀ ਪੌਣੇ ਇੰਚ ਵੀ ਪੈ ਜਾਂਦੀ ਹੈ। ਆਹੀ ਸਾਈਡ ਵਾਲੀ ਹੁੰਦੀ ਹੈ। ਮਤਲਬ ਕਿ ਜਦੋਂ ਆਪਾਂ ਸੂਟ ਪਾਉਣੇ ਆ ਉਦੋਂ ਕਈ ਕਹਿੰਦੇ ਨਾ ਵੀ ਸਾਡੇ ਵਲ ਪੈਂਦੇ ਆ ਜੀ, ਹਨਾ, ਉੱਪਰ ਵਲ ਪੈ ਰਹੇ ਆ ਮੋਢੇ ਕੋਲ, ਜਾਂ ਕਹਿ ਰਹੇ ਵੀ ਨੀਚੇ ਵਲ ਪੈ ਰਹੇ ਆ। ਫਿਟਿੰਗ ਸਹੀ ਹੁੰਦੀ ਹੈ ਬਟ ਵਲ ਪੈ ਰਹੇ ਹੁੰਦੇ ਆ। ਉਹ ਵਲ ਪੈਣ ਦਾ ਹੀ ਕਾਰਨ ਪਲੇਟਾਂ ਹੁੰਦੀਆਂ ਨੇ, ਜਦੋਂ ਆਪਣੇ ਕੋਲੋਂ ਪਲੇਟਾਂ ਸਹੀ ਤਰੀਕੇ ਨਾਲ ਨਹੀਂ ਭਰੀਆਂ ਜਾਂਦੀਆਂ।
ਪਲੇਟਾਂ ਆਪਣੀਆਂ ਪੈ ਗਈਆਂ, ਹੁਣ ਆਪਾਂ ਪਾਉਣ ਲੱਗੇ ਹਾਂ ਲੰਮੀਆਂ ਪਲੇਟਾਂ। ਉਹ ਸੱਚ ਸਾਈਡ ਵਾਲੀਆਂ ਪਲੇਟਾਂ ਪੈ ਗਈਆਂ, ਹੁਣ ਆਪਾਂ ਪਾਉਣ ਲੱਗੇ ਲੰਮੀਆਂ ਪਲੇਟਾਂ। ਲੰਮੀਆਂ ਪਲੇਟਾਂ ਦਾ ਵੀ ਉਹੀ ਸੇਮ ਪ੍ਰੋਸੈਸ ਹੁੰਦਾ। ਵੈਸੇ ਤਾਂ ਮੈਂ ਇਹ ਵੀਡੀਓ ਬਹੁਤ ਵਾਰੀ ਪਾਈ ਹੈ, ਬਟ ਫਿਰ ਵੀ ਮੈਂ ਇੱਕ ਵਾਰ ਦਿਖਾ ਦਵਾਂ। ਇੱਕ ਪਲੇਟ ਪਾ ਕੇ ਨੀਚੇ ਤੋਂ ਪਾਉਣੀ ਸਟਾਰਟ ਕਰਨੀ ਹੁੰਦੀ ਹੈ ਉੱਪਰ ਤੱਕ। ਜੇ ਤੁਸੀਂ ਨਵੇਂ ਹੋ ਤਾਂ ਤੁਸੀਂ ਥੋੜਾ ਜਿਹਾ ਨਾ ਮਤਲਬ ਕਿ ਚਾਕ ਨਾਲ ਨਿਸ਼ਾਨੀ ਵਗੈਰਾ ਲਾ ਲਿਆ ਕਰੋ। ਆਹ ਦੇਖੋ, ਹਾਂਜੀ, ਆਹ ਦੇਖੋ, ਹੁਣ ਆਪਾਂ ਕੀ ਕੀਤਾ, ਆਪਾਂ ਇਧਰੋਂ ਬਰਾਬਰ ਕਰਕੇ ਇੱਥੇ ਕੱਟ ਲਾ ਲਏ ਸੀ ਨਾ। ਹੁਣ ਆਪਾਂ ਕੀ ਕਰਨਾ, ਹੁਣ ਮੈਂ ਨਾ ਨੀਚੇ ਨਹੀਂ ਦਿਖਾ ਸਕਦੀ ਸੀਗੀ, ਹੁਣ ਆਪਾਂ ਕੱਟ ਨਾਲ ਕੱਟ ਮਿਲਾ ਲੈਣਾ ਹਨਾ। ਦੇਖੋ, ਆਹ ਦੇਖੋ, ਜਿਵੇਂ ਹੁਣ ਆਹ ਆਪਣਾ ਇੱਥੇ ਕੱਟ ਆ ਗਿਆ, ਇੱਥੋਂ ਆਪਾਂ ਇੱਕ ਵਾਰ ਕੱਚੀ ਸੀਨ ਲਾਵਾਂਗੇ। ਕੱਚੀ ਸੀਨ ਇੱਥੇ ਲਿਜਾ ਕੇ ਜਿਹੜੀ ਆਹ ਪਲੇਟ ਹੁੰਦੀ ਹੈ ਮੇਨ ਹਨਾ, ਉਹਨੂੰ ਆਪਾਂ ਇੱਧਰ ਨੂੰ ਨੱਪਣਾ ਹੁੰਦਾ, ਨਾ ਕਿ ਇੱਧਰ ਨੂੰ। ਜਦੋਂ ਆਪਾਂ ਇੱਧਰ ਨੂੰ ਨੱਪਾਂਗੇ ਫਿਰ ਆਪਣੀ ਫਿਟਿੰਗ ਨਹੀਂ ਸਹੀ ਆਊਗੀ। ਆਪਾਂ ਇੱਧਰ ਨੂੰ ਨੱਪ ਕੇ ਇੱਕ ਵਾਰ ਇੱਥੋਂ ਤੱਕ ਆਪਾਂ ਉਹੀ ਸਿੰਪਲ ਸੀਨ ਲਾ ਦੇਵਾਂਗੇ। ਇੱਧਰ ਵੀ ਐਂ ਲਾ ਦੇਵਾਂਗੇ ਤੇ ਇੱਧਰ ਵੀ ਆਪਾਂ ਸੇਮ ਆ ਕੱਟ ਦੇ ਉੱਪਰ ਇੱਥੇ ਸੀਨ ਲਾ ਦੇਵਾਂਗੇ। ਮੈਂ ਹੁਣ ਸੀਨ ਲਾ ਲਵਾਂ, ਲਾ ਲਿਆ, ਮੈਂ ਫਿਰ ਦਿਖਾਉਣੀ ਆ ਤੁਹਾਨੂੰ ਉੱਪਰ ਆ ਕੇ ਵੀ ਇਹ ਕਿਵੇਂ ਬਰਾਬਰ ਹੁੰਦਾ, ਕਿਵੇਂ ਆਪਾਂ ਆਹ ਵਾਲਾ ਜਿਹੜਾ ਮੈਂ ਬੈਕ ਵਾਲਾ ਪੱਲਾ ਵੱਡਾ ਰੱਖਦੀ ਆ ਨਾ, ਉਹਨੂੰ ਆਪਾਂ ਕਿਵੇਂ ਸੈੱਟ ਕਰਦੇ ਆ। ਹੁਣ ਮੈਂ ਸੀਨ ਲਾਉਣ ਚੱਲੀ ਆ। ਦੇਖੋ, ਹੁਣ ਆਪਾਂ ਇੱਥੇ ਕੱਚੀ ਸੀਨ ਲਾਈ ਆ, ਦੋਨੇ ਪਾਸੇ ਮੈਂ ਕੱਚੀ ਸੀਨ ਲਾ ਲਈ। ਆ ਆਪਣੇ ਜਿਹੜਾ ਕੱਪੜਾ ਸੀ ਇਹ ਵੱਧ ਆ ਗਿਆ, ਠੀਕ ਹੈ। ਇਹ ਵੱਧ ਕਿਉਂ ਆਇਆ? ਕਿਉਂਕਿ ਆਪਾਂ ਬੈਕ ਵਾਲਾ ਪੱਲਾ ਵੱਡਾ ਰੱਖਿਆ ਸੀ। ਹੁਣ ਜਦੋਂ ਆਪਾਂ ਇਹਦੀ ਸਹੀ ਫਿਟਿੰਗ ਆਊਗੀ, ਜਿਹੜੀ ਆਹ ਸੀਨ ਆਪਣੀ ਇਹ ਨੀਚੇ ਆਊਗੀ, ਇੱਥੋਂ ਇਹਦਾ ਸੈਂਟਰ ਹੋਊਗਾ ਆਪਣੇ ਕਮੀਜ਼ ਦਾ, ਠੀਕ ਹੈ। ਜਦੋਂ ਆਪਾਂ ਆਹ ਲਾਉਣੇ ਆ, ਬਾਂਹ ਲਾਉਣੇ, ਮਾੜੀ ਮੋਟੀ ਇੱਧਰ ਉੱਧਰ ਹੁੰਦੀ ਹੁੰਦੀ ਸੀ ਨਾ, ਉਹਦੀ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਇਦਾਂ ਕਰਕੇ ਰੱਖ ਲਵਾਂਗੇ। ਜਮਾ ਇੱਕੋ ਜਿਹਾ ਕਰਕੇ ਰੱਖ ਲਿਆ। ਤੇ ਹੁਣ ਜਿਹੜੀ ਆਹ ਵਾਲਾ ਕੱਪੜਾ ਆਪਣੇ ਕੋਲੇ ਬਚਿਆ ਹੋਇਆ ਹਨਾ, ਬਚਿਆ ਹੋਏ ਦੀ ਇਹਦੀ ਆਪਾਂ ਹਲਕੀ ਹਲਕੀ ਐਂ ਕਰਕੇ ਕਟਾਈ ਦੇ ਦੇਵਾਂਗੇ। ਆਹ ਦੇਖੋ, ਕਟਿੰਗ ਹੋ ਗਈ ਨਾ, ਦੋਨੇ ਪਾਸੋਂ ਕਟਿੰਗ ਹੋ ਗਈ। ਹੁਣ ਆਪਾਂ ਨੂੰ ਫਰੰਟ ਵਾਲੇ ਪੱਲੇ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਜਾਂ ਸਾਹਮਣਾ ਜਾਂ ਏਦਾਂ ਏਦਾਂ ਹਨਾ ਕੁਝ ਵੀ ਆ, ਉਹਦੀ ਹੁਣ ਆਪਾਂ ਨੂੰ ਕਾਟ ਪਾਉਣ ਦੀ ਲੋੜ ਨਹੀਂ ਪਊਗੀ। ਹਲਕੀ ਹਲਕੀ ਜੇ ਆਪਾਂ ਨੂੰ ਲੋੜ ਪਈ ਤਾਂ ਇੱਥੋਂ ਆਪਾਂ ਛਾਂਟੀ ਪਾਵਾਂਗੇ, ਨਹੀਂ ਇੱਥੋਂ ਕੋਈ ਲੋੜ ਨਹੀਂ ਹੈਗੀ। ਆ ਦੇਖੋ, ਇਹ ਚੌਦਾਂ ਆ ਗਿਆ ਤੇ ਇਹ ਸਾਢੇ ਕੁ ਤੇਰਾਂ ਆਪਣੇ ਕਸਟਮਰ ਦਾ ਸਹੀ ਆ ਜਾਊਗਾ, ਕੁਛ ਆਪਾਂ ਸੀਨਾ 'ਚ ਦੇ ਦਾਂਗੇ। ਹੁਣ ਮੈਂ ਇੱਕ ਵਾਰ ਸਿੱਧਾ ਕਰ ਲਵਾਂ, ਫਿਰ ਤੁਹਾਨੂੰ ਦਿਖਾਉਣੀ ਆ ਵੀ ਇਹਦੀ ਫਿਟਿੰਗ ਕਿਵੇਂ ਬਣਦੀ ਆ। ਆ ਦੇਖੋ, ਜਿਹੜਾ ਹੁਣ ਮੇਰੇ ਮਤਲਬ ਕਿ ਸੂਟ ਹੁੰਦੇ ਆ ਹਨਾ, ਜਿਹੜੇ ਮੈਂ ਬਣਾਉਣੀ ਆ, ਜਿਹੜੇ ਮੈਂ ਕਹਿ ਰਹੀ ਆ ਵੀ ਜਰਾਬ ਦੀ ਤਰ੍ਹਾਂ ਫਿਟਿੰਗ ਆਊਗੀ, ਉਹ ਇਦਾਂ ਹੀ ਆਉਂਦੀ ਆ। ਹੁਣ ਦੇਖੋ, ਜਿਹੜੀ ਆਹ ਚੀਜ਼ ਆ ਗਈ ਹਨਾ, ਹੁਣ ਆਏ ਕਸਟਮਰ ਨੇ ਇਦਾਂ ਕਰਕੇ ਪਾ ਲਿਆ, ਉਹਨਾਂ ਦੇ ਆਹ ਵਾਲੀ ਸੀਨ ਇੱਥੇ ਆਊਗੀ। ਜਦੋਂ ਆਹ ਵਾਲੀ ਸੀਨ ਇੱਥੇ ਆ ਗਈ, ਫਿਰ ਤੁਸੀਂ ਆਪ ਹੀ ਦੇਖੋ ਵੀ ਉਹਨਾਂ ਦੀ ਫਿਟਿੰਗ ਕਿਹੋ ਜਿਹੀ ਆਊਗੀ। ਬਾਕੀ ਆਹ ਵਾਲੀ ਚੀਜ਼ ਤਾਂ ਹਜੇ ਆਪਾਂ ਫਿਟਿੰਗ ਵਾਲੀ ਸੀਨ ਲਾਉਣੀ ਆ, ਉਹ ਆਪਾਂ ਲਾ ਕੇ ਬਾਹਾਂ ਬੂਹਾਂ ਲਾ ਕੇ ਫਿਰ ਤੁਹਾਨੂੰ ਦਿਖਾਉਣੀ ਆ ਮੈਂ।